ਜਿੱਥੇ ਨਵੇਂ ਸਾਲ ਦੀ ਵਧਾਈ ਦਿੰਦਾ, ਉੱਥੇ ਨਾਲ ਇੱਕ ਖੁਸ਼ਖਬਰੀ ਵੀ ਦੇਣ। ਖੁਸ਼ਖਬਰੀ ਇਹ ਕਿ ਪੰਜਾਬ ਸਰਕਾਰ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ, ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਹੜਾ ਮਹਿੰਗੀ ਬਿਜਲੀ ਵਾਲਾ ਪਿਛਲੀਆਂ ਸਰਕਾਰਾਂ ਵੇਲੇ ਲੁੱਟ ਸ਼ੁਰੂ ਹੋਈ ਸੀ, ਉਹਨੂੰ ਖਤਮ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ ਹੈ। ਬੜਾ ਵੱਡਾ ਗਿਫਟ, ਨਿਊ ਇਅਰ ਗਿਫਟ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਵਾਸੀਆਂ ਵੱਲੋਂ ਦਿੱਤਾ ਗਿਆ ਹੈ। ਉਹ ਹੈ ਜਿਹੜਾ ਜੀਵੀਕੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਉਹ ਪੰਜਾਬ ਸਰਕਾਰ ਨੇ ਖਰੀਦ ਕੇ ਤੁਹਾਨੂੰ ਦੇ ਦਿੱਤਾ, ਸਰਕਾਰ ਕੋਲੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦਿੱਲੀ ਦੇ ਵਿੱਚ ਜਿਸ ਤਰ੍ਹਾਂ ਸ਼੍ਰੀਮਾਨ arvind kejriwal ਜੀ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਸੌਆਂ ਕਰੋੜ, ਸੈਂਕੜੇ ਕਰੋੜ ਰੁਪਈਆ ਪੁਲਾਂ ਚੋਂ ਬਚਾਇਆ, ਉਹਦੀ ਸ਼ੁਰੂਆਤ ਅੱਜ ਕੋਟਕਪੂਰੇ ਦੇ ਵਿੱਚ ਵੀ ਹੋ ਗਈ ਹੈ। ਅੱਜ ਜਿਹੜੇ ਪ੍ਰੋਜੈਕਟ ਸ਼ੁਰੂ ਕੀਤੇ ਸੀ, ਇਹਨਾਂ ਦਾ ਸੱਤ ਕਰੋੜ ਰੁਪਈਆ ਅਨੁਮਾਨ ਸੀ, ਸੱਤ ਕਰੋੜ ਅਨੁਮਾਨ ਸੀ ਔਰ ਉਹਦੇ ਲਈ ਪੈਸੇ ਆਪਾਂ ਨੂੰ ਸੈਂਕਸ਼ਨ ਹੋ ਚੁੱਕੇ। ਹਾਂਜੀ, ਪੈਸੇ ਆਪਾਂ ਨੂੰ ਸੱਤ ਕਰੋੜ ਸੈਂਕਸ਼ਨ ਹੋ ਚੁੱਕੇ ਆ। ਲੇਕਿਨ ਇਸ ਸੱਤ ਕਰੋੜ ਚੋਂ ਵੀ ਤੁਹਾਡੇ ਇਸ ਸੇਵਾਦਾਰ ਤੇ ਕਿਰਪਾ ਹੋਈ ਹੈ, ਆਪਾਂ ਦੋ ਕਰੋੜ ਰੁਪਇਆ ਬਚਾਤਾ। ਇਹ ਪੰਜ ਕਰੋੜ ਚ ਕਰਾਵਾਂਗੇ ਇਹ ਤਿੰਨੇ ਕੰਮ। ਜੇ ਤੰਤਰ ਜੇ ਆਪਣੇ ਪਹਿਲਾਂ ਵਾਲੇ ਬੇਲੀਆਂ ਦੀ ਹੁੰਦੀ ਤੇ ਸੱਤ ਕਰੋੜ ਵਾਲੇ ਦਸ ਕਰੋੜ ਤੇ ਜਾ ਵੜਨਾ ਸੀ।
ਕੰਮ ਚੱਲ ਰਿਹਾ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਦੇਖੋ ਜੀ, ਸਾਡੇ ਜਿਹੜੇ ਵਰਕਰ ਨੇ, ਸਾਡੇ ਸਾਥੀ ਨੇ, ਇਹ ਉਹ ਲੋਕ ਹੈ ਜਿਨ੍ਹਾਂ ਲੋਕਾਂ ਨੇ ਉਦੋਂ ਇਸ ਜਮਾਤ ਦਾ ਹੱਥ ਫੜਿਆ, ਇਸ ਜਮਾਤ ਦੇ ਨਾਲ ਤੁਰੇ, arvind kejriwal ਨਾਲ ਤੁਰੇ, ਜਦੋਂ ਲੋਕ ਮਜ਼ਾਕ ਕਰਦੇ ਹੁੰਦੇ ਸਨ। ਸੋ ਇਹ ਸਾਡੇ ਨੀਂਹ ਦੀਆਂ ਇੱਟਾਂ ਨੇ। ਸੋ ਨਵੇਂ ਸਾਲ ਦੇ ਮੌਕੇ ਤੇ ਇਹਨਾਂ ਸਾਰਿਆਂ ਦੇ ਦਰਸ਼ਨ ਕਰਨ ਦਾ ਪ੍ਰੋਗਰਾਮ ਬਣਾਇਆ। ਸੋ ਅਸੀਂ ਇੱਕ ਦੂਜੇ ਨੂੰ ਮਿਲ ਕੇ ਇੱਕ ਦੂਜੇ ਨੂੰ ਵਧਾਈਆਂ ਦੇਵਾਂਗੇ ਔਰ ਕਾਮਨਾ ਕਰਾਂਗੇ ਵੀ ਆਉਣ ਵਾਲਾ ਸਮਾਂ, ਆਉਣ ਵਾਲਾ ਸਾਲ ਤਰੱਕੀਆਂ, ਖੁਸ਼ਹਾਲੀ ਤੇ ਸਿਹਤਯਾਬ ਹੋਵੇ।
ਸਰ, ਇੱਕ ਸੈਂਟਰ ਸਰਕਾਰ ਨਾਲ ਕਸ਼ਮਕਸ਼ ਚੱਲ ਰਹੀ ਹੈਗੀ ਹੈ ਵੀ ਛੱਬੀ ਜਨਵਰੀ ਦੀ ਜਿਹੜੀ ਝਾਕੀ ਹੈ ਉਹ ਨਹੀਂ ਅ, ਸ਼ਾਮਲ ਕੀਤੀ ਜਾ ਰਹੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ ਜੀ, ਉਹ ਪੰਜਾਬ ਤੋਂ ਸੜਦੇ ਆ ਕੇਂਦਰ ਸਰਕਾਰ ਵਾਲੇ। ਉਹਨਾਂ ਨੂੰ ਪਤਾ ਵੀ ਇਹ ਪੰਜਾਬੀ ਉਹ ਲੋਕ ਨੇ, ਸਿੱਖ ਉਹ ਲੋਕ ਨੇ, ਪੰਜਾਬੀ ਉਹ ਲੋਕ ਨੇ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ, ਜਿਨ੍ਹਾਂ ਨੇ ਆਜ਼ਾਦੀ ਨੂੰ ਬਰਕਰਾਰ ਰੱਖਣਾ ਤੇ ਕੁਰਬਾਨੀਆਂ ਹੁਣ ਵੀ ਦੇ ਰਹੇ ਆ। ਜੇ ਕਿਤੇ ਚਾਈਨਾ ਨਾਲ ਲੜਾਈ ਹੁੰਦੀ ਹੈ ਤੇ ਪੰਜਾਹ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਦੀਆਂ ਹੁੰਦੀਆਂ ਉਹਦੇ 'ਚ। ਦੇਸ਼ ਦਾ ਅੰਨ ਭਰਨ ਵਾਲੇ ਪੰਜਾਬੀ, ਦੇਸ਼ ਨੂੰ ਅੰਨ ਪੈਦਾ ਕਰਕੇ ਦੇਣ ਵਾਲੇ ਪੰਜਾਬੀ। ਉਹ ਜੇ ਸਾਨੂੰ ਹੋਰ ਕਿਸੇ ਸੂਬੇ ਨਾਲ ਕੋਈ ਮਤਲਬ ਪ੍ਰੋਬਲਮ ਨਹੀਂ ਹੈ, ਜੇ ਮਹਾਤਮਾ ਗਾਂਧੀ ਦੇ ਸੂਬੇ ਗੁਜਰਾਤ ਦੀ ਝਾਕੀ ਸ਼ਾਮਲ ਹੋ ਸਕਦੀ ਹੈ, ਉਹਦੇ ਤੇ ਵੀ ਇਹੀ ਸੇਮ ਸੇਮ ਸ਼ਰਤਾਂ ਸੀਗੀਆਂ, ਤੇ ਫਿਰ ਸ਼ਹੀਦ ਭਗਤ ਸਿੰਘ ਦੇ ਪੰਜਾਬ ਦੀ ਝਾਕੀ ਕਿਉਂ ਨਹੀਂ ਸ਼ਾਮਲ ਹੋ ਰਹੀ ਛੱਬੀ ਜਨਵਰੀ ਦੇ ਮੌਕੇ? ਇਹ ਛੱਬੀ ਜਨਵਰੀ ਤਾਂ ਕਰਕੇ ਤੁਸੀਂ ਮਨਾਉਣ ਯੋਗ ਹੋਏ ਹੋ ਕਿਉਂਕਿ ਪੰਜਾਬੀਆਂ ਨੇ ਬਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ।
ਸੋ ਇਹ ਧੱਕਾ ਪ- ਪੰਜਾਬ ਨਾਲ ਕਰਨਾ ਨਹੀਂ ਚਾਹੀਦਾ। ਕੇਂਦਰ ਸਰਕਾਰ ਕੋਲੇ ਹਜੇ ਵੀ ਮੌਕਾ ਹੈ, ਇਹਨੂੰ ਸੁਧਾਰ ਲੈਣ, ਇਹ ਧੱਕਾ ਨਾ ਕਰਨ। ਪਿਛਲੀ ਵਾਰ ਵੀ ਕੀਤਾ ਸੀ, ਇਸ ਵਾਰ ਵੀ ਇਹਨਾਂ ਨੇ ਦੁਹਰਾਇਆ, ਇਹ ਨਹੀਂ ਕਰਨਾ ਚਾਹੀਦਾ।